ਸੁਬਹ ਅੱਠ ਵਜੇ ਮੁਕਤਸਰ ਸਾਹਿਬ ਦੇ Jalalabad Road bypass ਤੇ ਸੂਏ ਦੇ ਵਿੱਚੋਂ ਸ਼ੱਕੀ ਹਾਲਾਤਾਂ 'ਚ ਇੱਕ ਮ੍ਰਿਤਕ ਦੇਹ ਮਿਲਣ ਦੇ ਨਾਲ ਇਲਾਕੇ ਦੇ ਵਿੱਚ ਸਨਸਨੀ ਦਾ ਮਾਹੌਲ ਬਣ ਗਿਆ। ਮੌਕੇ ਤੇ ਪਹੁੰਚੇ Baba Shanidev Sewa Society ਦੇ ਪ੍ਰਧਾਨ, ਜੋ ਕਿ ਬੀਤੇ ਸਤਾਰਾਂ ਸਾਲ ਤੋਂ ਲਾਵਾਰਿਸ ਮ੍ਰਿਤਕ ਦੇਹਾਂ ਦੇ ਅੰਤਿਮ ਸੰਸਕਾਰ ਨੂੰ ਕਰਨ ਦੀ ਸਮਾਜ ਸੇਵਾ ਕਰ ਰਹੇ ਨੇ, ਪਹੁੰਚ ਕੇ ਮ੍ਰਿਤਕ ਦੇਹ ਨੂੰ ਐਂਬੂਲੈਂਸ ਦੇ ਰਾਹੀਂ ਸਿਵਲ ਹਸਪਤਾਲ ਪਹੁੰਚਾਉਣ ਦਾ ਪ੍ਰਬੰਧ ਕੀਤਾ। ਥਾਣਾ ਸਿਟੀ ਮੁਕਤਸਰ ਸਾਹਿਬ ਦੇ ਵੱਲੋਂ ਜਾਂਚ ਅਧਿਕਾਰੀ ਗੁਰਇਕਬਾਲ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਦੇ ਉਪਰੰਤ ਬਹੱਤਰ ਘੰਟਿਆਂ ਦੇ ਵਾਸਤੇ ਸਿਵਲ ਹਸਪਤਾਲ ਦੀ ਮੋਰਚਰੀ 'ਚ ਰੱਖਿਆ ਜਾਏਗਾ। ਜੇਕਰ ਇਸ ਦੀ ਪਛਾਣ ਨਹੀਂ ਹੁੰਦੀ ਹੈ ਤਾਂ Baba Shanidev Sewa Society ਦੇ ਵੱਲੋਂ ਸਮਾਜ ਸੇਵਾ ਵਜੋਂ ਉਕਤ ਦੀਆਂ ਅੰਤਿਮ ਰਸਮਾਂ ਕਰ ਦਿੱਤੀਆਂ ਜਾਣਗੀਆਂ।
ਦਵਿੰਦਰ ਗਾਂਧੀ, ਪ੍ਰਧਾਨ, Baba Shanidev Sewa Society, ਰਜਿਸਟਰ Sri Muktsar Sahib. ਸੁਬਾਹ ਇੱਕ ਥਾਣਾ ਸਿਟੀ ਦੇ ਐਸਆਈ ਗੁਰਕਬਾਲ ਵੱਲੋਂ ਸੂਚਨਾ ਮਿਲੀ ਸੀ ਉਹਨਾਂ ਨੂੰ ਲੋਕਾਂ ਵੱਲੋਂ ਕਿ ਇੱਕ ਜਲਾਲਾਬਾਦ ਰੋਡ ਸੂਏ ਦੇ ਇੱਕ ਲਵਾਰਸ ਡੈਡ ਬੋਡੀ ਫਸੀ ਹੋਈ ਹੈ। ਉਹਦੀ ਸੂਚਨਾ ਦੇ ਮੌਕੇ ਤੇ ਪਹੁੰਚ ਗਿਆ ਤੇ ਲਾਸ਼ ਨੂੰ ਅਸੀਂ ਸਰਕਾਰੀ ਹਸਪਤਾਲ Sri Muktsar Sahib ਪੁਲਿਸ ਦੀ ਸਹਾਇਤਾ ਨਾਲ ਭਿਜਵਾ ਰਹੇ। ਤੇ ਸਾਲ ਦੋ ਹਜ਼ਾਰ ਅੱਠ ਤੋਂ ਲਵਾਰਸ ਲਾਸ਼ਾਂ ਦੀ Baba Shanidev Sewa Society ਵੱਲੋਂ ਅੰਤਿਮ ਸੰਸਕਾਰ ਕਰਨ ਦੀ ਸੇਵਾ ਕੀਤੀ ਜਾ ਰਹੀ ਹੈ। ਅੱਜ ਤੱਕ ਇਸ ਸੰਸਥਾ ਦਾ ਨਾ ਤਾਂ ਕੋਈ ਖਾਤਾ, ਨਾ ਅੱਜ ਤੱਕ ਕੋਈ ਸਰਕਾਰ ਨੇ ਇਹਦੀ ਮਦਦ ਕੀਤੀ ਹੈ ਤੇ ਨਾ ਸਰਕਾਰ ਨੇ ਅੱਜ ਤੱਕ ਇਸ ਸੰਸਥਾ ਨੂੰ ਕੁਝ ਦਿੱਤਾ ਗਿਆ। ਖਰਚਾ ਵਿਚਾਰੇ Baba Shanidev Sewa Society ਦੇ ਸਮੂਹ ਮੈਂਬਰਾਂ ਵੱਲੋਂ ਹੀ ਲਵਾਰਸ ਲਾਸ਼ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ।
ਇਸ ਤੋਂ ਬਾਅਦ ਮ੍ਰਿਤਕ ਦੇਹ ਹੁਣ ਕਿੱਥੇ ਜਾਊਗੀ ਤੇ ਅੱਗੇ ਕੀ ਹੋਊਗਾ ਜੀ?
ਇਹ ਜੀ ਸਰਕਾਰੀ ਹਸਪਤਾਲ ਵਿੱਚ ਬਹੱਤਰ ਘੰਟੇ ਰੁਕਾ ਦਿੱਤੀ ਜਾਊਗੀ ਪੁਲਿਸ ਡਿਪਾਰਟਮੈਂਟ ਵੱਲੋਂ, ਇਸ ਦੇ ਵਾਰਸਾਂ ਦੀ ਭਾਲ ਕੀਤੀ ਜਾਊਗੀ। ਅਗਰ ਵਾਰਸ ਨਹੀਂ ਮਿਲਦੇ ਤਾਂ ਬਾਅਦ ਬਹੱਤਰ ਘੰਟੇ ਪੋਸਟਮਾਰਟਮ ਸਰਕਾਰੀ ਹਸਪਤਾਲ ਸ਼੍ਰੀ ਮੁਕਤਸਰ ਵਿੱਚ ਸਾਹਿਬ ਵਿੱਚੋਂ ਕਰਵਾ ਕੇ ਲਾਸ਼ ਦਾ ਅੰਤਿਮ ਸੰਸਕਾਰ Baba Shanidev Sewa Society ਦੇ ਸਹਿਯੋਗ ਨਾਲ ਕਰਵਾ ਦਿੱਤਾ ਜਾਵੇਗਾ।
ਮੇਰਾ ਨਾਂ ਗੁਰਮੀਤ ਸਿੰਘ ਆ ਜੀ ਤੇ ਐਂਬੂਲੈਂਸ ਪਹਿਲਾਂ ਤੋਂ ਮੈਂ ਐਂਬੂਲੈਂਸ ਚਲਾਉਣਾ, ਪਹਿਲਾਂ ਵੈਸੇ ਹੋਰ ਸੀ, ਹੁਣ ਮੈਂ ਆਪਦੀ ਲੈ ਲਈ ਗੱਡੀ, ਇਹ ਸੇਵਾ ਤੇ ਲਾਈ ਵੀ ਆ। ਜਿਵੇਂ ਡੈੱਡ ਬੋਡੀਆਂ, ਕੋਈ ਐਕਸੀਡੈਂਟ ਹੋ ਜਾਂਦਾ ਹੈ ਜਾਂ ਘਰੇਲੂ ਨੇੜੇ ਨੇੜੇ ਕਿਤੇ ਵੀ, ਇਹ ਫ੍ਰੀ ਜਾਂਦੀ ਹੈ ਜੀ, ਇਹ ਸੇਵਾ ਹੀ ਕਰਦਾ ਜੀ।
ਤੇ ਇਹ ਫੰਡ ਵਗੈਰਾ ਕਿੱਥੋਂ ਆਉਂਦੇ ਅਕਸਰ?
ਨਾ ਕੋਈ ਫੰਡ ਨਹੀਂ ਜੀ, ਮੇਰਾ ਬੱਚਾ ਬਾਹਰ ਆ ਜੀ, ਘਰ ਦਾ ਮੈਂ ਸੈੱਟ ਆ ਤੇ ਬਸ ਸੇਵਾ ਹੀ ਕਰਨੀ ਹੈ ਜੀ।
ਤੇ ਪੈਸੇ ਵਗੈਰਾ ਇਹਦੇ ਲਈ?
ਨਾ ਨਾ, ਇਹਦਾ ਕੋਈ ਪੈਸਾ ਨਹੀਂ ਲੈਂਦਾ ਜੀ।
ਨਹੀਂ, ਅਕਸਰ ਡੀਜ਼ਲ ਪੈਟਰੋਲ ਤਾਂ ਮੰਗਦਾ ਹੀ ਆ,
ਨਾ ਡੀਜ਼ਲ ਪੈਟਰੋਲ ਕੀ ਅੱਧਾ ਲੀਟਰ ਵੀ ਨਾਲ ਲੱਗਦਾ ਜੀ ਆਉਣ ਜਾਣ ਨੂੰ।
ਉਹਦੇ ਲਈ ਖਰਚਾ ਕਿੱਥੋਂ?
ਨਾ ਨਾ ਜੀ, ਕੋਈ ਨਹੀਂ ਲੈਂਦਾ, ਆਪਦੀ ਜੇਬ ਚ ਲਾਉਣਾ ਜੀ।
ਸਾਨੂੰ ਹੁਣੇ ਹੁਣੇ ਇੱਕ ਇਤਲਾਹ ਮਿਲੀ ਸੀਗੀ ਕਿ ਜਲਾਲਾਬਾਦ ਬਾਈਪਾਸ ਪੁਲ ਸੂਆ ਦੇ ਉੱਤੇ ਇੱਕ ਡੈੱਡ ਬੋਡੀ ਫਸੀ ਹੋਈ ਹੈ, ਜਿੱਥੇ ਅਸੀਂ ਮੌਕਾ ਪਰ ਪਹੁੰਚ ਕੇ ਡੈੱਡ ਬੋਡੀ ਨੂੰ ਬਾਹਰ ਕਢਵਾਇਆ ਗਿਆ, ਜਿੱਥੇ ਹੁਣ ਪ੍ਰਧਾਨ ਜੀ ਸਹਾਰਾ ਕਲੱਬ ਬੁਲਾ ਕੇ ਉਹਨਾਂ ਨੂੰ ਮੌਕੇ ਉੱਪਰ ਐਂਬੂਲੈਂਸ ਰਾਹੀਂ ਇਹਨੂੰ ਸ਼ਨਾਖਤ ਵਾਸਤੇ ਸਿਵਲ ਹਸਪਤਾਲ ਮੋਰਚਰੀ ਵਿੱਚ ਦਿਖਾਇਆ ਜਾ ਰਿਹਾ ਹੈ। ਸ਼ਨਾਖਤ ਹੋਣ ਤੋਂ ਬਾਅਦ ਬਾਅਦ ਪੋਸਟਮਾਰਟਮ ਜਿਸ ਤਰ੍ਹਾਂ ਦੀ ਕੋਈ ਕਾਰ ਸਾਹਮਣੇ ਆਊਗੀ, ਉਸ ਤਰ੍ਹਾਂ ਦੀ ਕਾਰਵਾਈ ਕਰਨ ਵਿੱਚ।